ਪੰਜਾਬ ਦੇ ਵਿੱਚ ਚਾਰ ਰੁੱਤਾਂ ਜਿਹੜੀਆਂ ਕਿ ਮਨਾਈਆਂ ਜਾਂਦੀਆਂ ਹਨ, ਸਰਦੀ, ਗਰਮੀ, ਪਤਝੜ ਔਰ ਬਰਸਾਤ। ਜਿੱਥੇ ਪਤਝੜ ਤੋਂ ਬਾਅਦ ਬਰਸਾਤ ਦਾ ਮੌਸਮ ਆਉਂਦਾ ਹੈ ਤਾਂ ਸਾਵਣ ਦੀ ਫੁਹਾਰ ਪੈਂਦੀ ਹੈ, ਬਾਰਿਸ਼ ਹੁੰਦੀ ਹੈ ਔਰ ਚਾਰੇ ਪਾਸੇ ਖੇਤਾਂ ਦੇ ਵਿੱਚ ਹਰਿਆਲੀ ਨਜ਼ਰ ਆਉਂਦੀ ਹੈ। ਔਰ ਬਰਸਾਤ ਦੇ ਮੌਸਮ ਦੇ ਵਿੱਚ ਜਿੱਥੇ ਲੋਕ ਆਨੰਦ ਮਾਣਦੇ ਹਨ, ਉੱਥੇ ਹੀ ਕਈ ਲੋਕਾਂ ਦੇ ਮੂੰਹਾਂ ਉੱਤੇ ਇਹ ਮਾਯੂਸੀ ਛਾ ਜਾਂਦੀ ਹੈ ਔਰ ਮੱਥੇ 'ਤੇ ਲਕੀਰਾਂ ਛਾ ਜਾਂਦੀਆਂ ਚਿੰਤਾ ਦੀਆਂ। ਕਿਉਂਕਿ ਦੱਸ ਰਹੇ ਹਾਂ ਤੁਹਾਨੂੰ, ਇਹ ਉਹਨਾਂ ਲੋਕਾਂ ਦੀ ਗੱਲ ਕਰ ਰਹੇ ਹਾਂ ਜਿਹੜੇ ਲੋਕ ਕੱਚੇ ਮਕਾਨਾਂ ਦੇ ਵਿੱਚ ਕੱਚੀਆਂ ਛੱਤਾਂ ਦੇ ਥੱਲੇ ਆਪਣਾ ਗੁਜ਼ਰ ਬਸਰ ਕਰਦੇ ਹਨ। ਇਸੇ ਤਰ੍ਹਾਂ ਦੀ ਇੱਕ ਖਬਰ, ਅਸੀਂ ਫਤਿਹਗੜ੍ਹ ਏਰੀਆ 'ਚ ਖੜ੍ਹੇ ਹਾਂ, ਵਾਰਡ ਨੰਬਰ 11 ਦੇ ਵਿੱਚ, ਜਿੱਥੇ ਕਿ ਇੱਕ ਘਰ ਹੈ, ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇੱਕ ਵਿਧਵਾ ਲੇਡੀ ਆਪਣੀਆਂ ਤਿੰਨ ਬੱਚੀਆਂ ਦੇ ਨਾਲ ਇਸ ਘਰ ਵਿੱਚ ਰਹਿੰਦੀ ਸੀ, ਜਿਸ ਦੀ ਛੱਤ ਡਿੱਗ ਚੁੱਕੀ ਹੈ ਅਤੇ ਉਹ ਇੱਥੋਂ ਸਮਾਨ ਚੁੱਕ ਕੇ ਆਪਣੇ ਨਾਲ ਵਾਲੇ ਘਰ ਦੇ ਵਿੱਚ ਗਈ, ਤਾਂ ਉੱਥੋਂ ਦੇ ਵੀ ਹਾਲਾਤ ਆਪਾਂ ਤੁਹਾਨੂੰ ਵਿਖਾਵਾਂਗੇ। ਸੋ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮੌਕੇ ਦੀਆਂ ਤਸਵੀਰਾਂ। ਉਹ ਲੇਡੀਜ਼ ਨੇ ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਵੀ ਕਰਾਂਗੇ। ਇਹ ਫਤਿਹਗੜ੍ਹ ਚੂੜੀਆਂ ਦੀ ਵਾਰਡ ਨੰਬਰ 11 ਦਾ ਇਹ ਘਰ ਆ, ਜੋ ਕਿ ਜਿਹੜੇ ਦੂਸਰੇ ਘਰ ਵਿੱਚ ਇਹ ਵਿਧਵਾ ਲੇਡੀ ਆਈ ਸੀ ਆਪਣਾ ਸਮਾਨ ਲੈ ਕੇ, ਉਹ ਘਰ ਦੀ ਛੱਤ ਵੀ ਤੁਸੀਂ ਦੇਖ ਸਕਦੇ ਹੋ ਕਿ ਪਿਛਲਾ ਕਮਰਾ ਜਿਹੜਾ ਆ ਬਿਲਕੁਲ ਢਹਿ ਢੇਰੀ ਹੋ ਗਿਆ, ਮਲਬੇ ਦਾ ਰੂਪ ਧਾਰ ਲਿਆ। ਔਰ ਜਿਸ ਕਮਰੇ ਦੇ ਵਿੱਚ ਅਸੀਂ ਇਸ ਵਕਤ ਖੜ੍ਹੇ ਹਾਂ, ਇਸ ਦੀ ਛੱਤ ਵੀ ਪਤਾ ਨਹੀਂ ਕਦੋਂ ਡਿੱਗ ਪਵੇ, ਕੋਈ ਭਰੋਸਾ ਨਹੀਂ ਇਸ ਛੱਤ ਦਾ। ਆਓ ਉਸ ਮਹਿਲਾ ਨਾਲ ਗੱਲ ਕਰਦੇ ਹਾਂ, ਕੀ ਉਹਨਾਂ ਦਾ ਕਹਿਣਾ ਆ, ਕਿੰਨਾ ਮਜਬੂਰੀਆਂ ਦੇ ਵਿੱਚ ਉਹ ਇਹ ਗੁਜ਼ਰ ਬਸਰ ਕਰ ਰਹੀ ਆ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਆਪਣਾ?
ਹਰਜੀਤ ਕੌਰ ਜੀ।
ਭੈਣ ਜੀ, ਪਹਿਲਾਂ ਤਾਂ ਦੱਸੋ ਕਿ ਤੁਸੀਂ ਇਸ ਘਰ ਵਿੱਚ ਕੌਣ-ਕੌਣ ਰਹਿੰਦੇ ਹੋ, ਕਿੰਨੇ ਤੁਹਾਡੇ ਬੱਚੇ ਨੇ?
ਬੱਚੇ ਸਾਡੇ ਲੜਕੇ ਤਿੰਨ ਵਾ ਤੇ ਜੀ ਮੈਂ, ਆਦਮੀ ਗੁਜ਼ਰ ਗਏ ਆ ਤੇ ਮੈਂ ਇਕੱਲੀ ਚੌਥੀ ਚੌਥੀ ਰਹਿੰਦੀ ਆਪ।
ਤੇ ਤੁਹਾਡੇ ਪਤੀ ਦੇ ਗੁਜ਼ਰਨ ਤੋਂ ਬਾਅਦ ਤੁਹਾਡਾ ਗੁਜ਼ਰ ਬਸਰ ਕਿਵੇਂ ਚੱਲਦਾ ਪਿਆ?
ਇੱਦਾਂ ਮਾੜਾ ਮੋਟਾ ਪੈਨਸ਼ਨ ਪਾਉਣ ਲੱਗੀ ਸਰਪੰਚਾਂ ਦੀ ਤੇ ਆਪਣੀ ਲੱਗੀ ਬਸ, ਤੇ ਹੋਰ ਨਹੀਂ ਗੁਜ਼ਾਰਾ ਨਹੀਂ ਹੋ ਸਕਦਾ।
ਜਿਹੜੀ ਬਰਸਾਤ ਨੇ ਦਿਖਾਇਆ, ਸਾਡੇ ਕੈਮਰਾ ਦਿਖਾਏਗਾ ਕਿ ਤੁਹਾਡੀਆਂ ਜਿਹੜੀਆਂ ਛੱਤਾਂ ਨੇ ਉਹ ਪਹਿਲੇ ਘਰ ਦੀ ਵੀ ਡਿੱਗ ਚੁੱਕੀ ਆ। ਜੇ ਤੁਸੀਂ ਇੱਧਰ ਆਏ ਹੋ ਤਾਂ ਇਹ ਵੀ ਛੱਤਾਂ ਡਿੱਗ ਚੁੱਕੀਆਂ, ਖਸਤਾ ਹਾਲਤ ਸੀ। ਕੀ ਇਹ ਜਿਹੜੀਆਂ ਤੁਹਾਡੀਆਂ ਜਦੋਂ ਛੱਤਾਂ ਆ, ਕੱਚੇ ਕੋਠੇ ਦੀਆਂ ਗਰਾਂਟਾਂ ਤੇ ਸਰਕਾਰ ਦੇ ਰਹੀ ਆ, ਕੀ ਤੁਸੀਂ ਇਹੋ ਜਿਹੇ ਕੋਈ ਫਾਰਮ ਨਹੀਂ ਭਰੇ ਜਾਂ ਕਿਸੇ ਐਮਸੀ ਨੂੰ ਜਾਂ ਕਿਸੇ ਨੂੰ ਨਹੀਂ ਕਿਹਾ ਜਾ ਕੇ?
ਫਾਰਮ ਤਾਂ ਕਿੰਨੀ ਵਾਰ ਭਰੇ ਹਨ, ਮਿਲਦਾ ਕੁਛ ਨਹੀਂ ਮਿਲਿਆ ਜੀ। ਕਦੀ ਕੁਛ ਕਰੋ ਦੀ ਇੱਦਾਂ ਕਰਕੇ ਦਿਓ, ਕਦੀ ਕੁਛ ਕਰਕੇ ਦਿੱਤਾ ਉਹਨਾਂ ਨੂੰ। ਤੇ ਬਸ ਵੋਟਾਂ ਵਾਲੇ ਬਹੁਤ ਜ਼ਰੂਰਤ, ਵੋਟ ਪਾਓ ਸਾਨੂੰ। ਤੇ ਅਸੀਂ ਵੋਟ ਵੀ ਤਾਂ ਹੀ ਪਾਈ, ਪਾ ਕੇ ਤੇ ਮੁੜ ਸਾਡੇ ਕੋਲ ਦਿੰਦੇ ਕੁਛ ਨਹੀਂ ਬਾਅਦ 'ਚ ਸਾਨੂੰ।
ਤੁਸੀਂ ਕੀ ਕੰਮ ਕਰਦੇ ਹੋ?
ਕੰਮ ਕੋਈ ਨਹੀਂ ਕਰਦੇ। ਬੱਚੇ ਇੱਕ ਲੜਕੀ ਪੜ੍ਹਦੀ, ਦੂਜੀ ਨੇ ਪੜ੍ਹ ਲਿਆ ਵਾ ਤੇ ਇੱਕ ਵਿਆਹੀ ਗਈ ਹੈ, ਤੇ ਕੰਮ ਕੋਈ ਨਹੀਂ ਮੇਰੇ ਕੋਲ ਹੁੰਦਾ।
ਤੇ ਫਿਰ ਜਿਹੜਾ ਘਰ ਦਾ ਗੁਜ਼ਰ ਬਸਰ ਆ, ਉਹ ਸਿਰਫ ਵਿਧਵਾ ਪੈਨਸ਼ਨ ਤੇ ਹੀ ਹੈ?
ਹਾਂਜੀ, ਉਹ ਵਿਧਵਾ ਪੈਨਸ਼ਨ ਤੇ ਚੱਲਦੀ ਹੈ।
ਤੁਹਾਡੀ ਬਾਂਹ ਫੜਨ ਵਾਸਤੇ ਕੋਈ ਸਮਾਜ ਸੇਵੀ ਸੰਸਥਾ ਜਾਂ ਕੋਈ ਹੋਰ ਤੋਂ ਅੱਗੇ ਆਇਆ ਤੁਹਾਨੂੰ ਇਸ ਹਾਲਾਤ 'ਚ ਦੇਖ ਕੇ?
ਕੋਈ ਨਹੀਂ ਜੀ, ਨਹੀਂ, ਕੋਈ ਨਹੀਂ ਆਇਆ। ਇੱਦਾਂ ਸਵੇਰ ਤਿੰਨ ਕੱਲ੍ਹ ਦੀ ਡਿੱਗੀ, ਕੋਈ ਨਹੀਂ ਆਇਆ ਤੱਕ ਮਿਲਿਆ ਨਹੀਂ ਸਾਨੂੰ, ਕੋਈ ਆਇਆ ਨਹੀਂ।
ਤੇ ਜਦੋਂ ਬਰਸਾਤ ਹੁੰਦੀ ਆ, ਬੱਦਲ ਆਉਂਦੇ ਨੇ, ਤੇ ਕਿਵੇਂ ਦਾ ਮਹਿਸੂਸ ਹੁੰਦਾ?
ਉਦੋਂ ਡਰ ਜਿਹਾ ਲੱਗਦਾ ਕਿ ਬੱਚੇ ਛੱਤ ਨਾ ਡਿੱਗ ਪਏ, ਕਦੀ ਕੁਛ ਨਾ ਹੋ ਜਾਏ, ਕਦੀ ਵਹਿਮ ਜਿਹਾ, ਡਰ ਵਹਿਮ ਪੈ ਗਿਆ ਵਿੱਚ ਹੋ ਗਿਆ ਵੀ ਕਦੇ ਉੱਤੇ ਬੱਚੇ ਦਾ ਡਰ ਨਾ ਲੱਗਣ ਦਾ ਹੋ ਨਾ ਜਾਵੇ ਕਿਤੇ। ਵੀ ਚੱਲ ਆਖੀ ਵੀ ਚੱਲ ਮੀਂਹ ਪੈਣ ਡਿਆ ਵਾ ਤੇ ਚੱਲ ਥੋੜ੍ਹਾ ਬਹੁਤ ਕਰਾਂਗੇ, ਨਹੀਂ ਹੁੰਦਾ ਹੀ ਨਹੀਂ। ਤੇ ਮੀਂਹ ਕਰਕੇ ਬਾਹਰ ਸੌਂਦੇ, ਕਦੇ ਅੰਦਰ ਸੌਂ, ਕਦੇ ਬਾਹਰ ਸੌਣਾ ਪੈਂਦਾ, ਬੱਚੇ ਵੀ ਡਰ ਜਾਂਦੇ ਆ।
ਹੁਣ ਜਿਸ ਤਰ੍ਹਾਂ ਕਿ ਤੁਹਾਡੇ ਉਸ ਘਰ ਦੀ ਵੀ ਛੱਤ ਡਿੱਗੀ ਹੋਈ ਹੈ, ਬਿਲਕੁਲ ਉਹ ਤਾਂ ਮਲਬਾ ਬਣਿਆ ਹੋਇਆ ਪੂਰਾ ਘਰ। ਇਹ ਘਰ ਵੀ ਜਿਹੜਾ ਆ, ਪਿਛਲੇ ਕਮਰੇ ਦੀ ਛੱਤ ਬਿਲਕੁਲ ਡਿੱਗ ਚੁੱਕੀ ਆ, ਆਹ ਵੀ ਜਿਹੜਾ ਆ ਬਹੁਤ ਮਾੜਾ ਆ। ਅਸੀਂ ਕੈਮਰਾ ਦਿਖਾਏਗਾ, ਤੁਹਾਡਾ ਜਿਹੜਾ ਸਮਾਨ ਆ ਉਹ ਵਿਹੜੇ ਦੇ ਵਿੱਚ ਪਿਆ ਹੋਇਆ ਆ। ਹੁਣ ਤੁਸੀਂ ਕੀ ਸਮਾਜ ਸੇਵੀ ਸੰਸਥਾਵਾਂ ਨੂੰ ਜਾਂ ਜਿਹੜੇ ਸਾਡੇ ਬਹੁਤ ਦਾਨੀ ਸੱਜਣ ਬੈਠੇ ਆ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਕੀ ਕਹਿ ਸਕਦੀ ਮੈਂ, ਤਾਂ ਸਾਹਮਣੇ ਹੀ ਆ। ਕਹਿ ਸਕਦੇ ਵੀ ਹੁਣ ਜਗ੍ਹਾ ਬਣਾ ਕੇ ਦਿਓ ਸਕਦੇ, ਠੀਕ ਹੈ ਨਾ? ਤੇ ਹੋਰ ਬਾਕੀ ਇਹ ਵੀ ਤੁਹਾਡੇ ਸਾਹਮਣੇ ਲੜਕੀਆਂ ਪਾਲਣੀਆਂ ਵੀ ਬੜੀ ਮੁਸ਼ਕਿਲ ਹੋ ਸਕਦੀਆਂ।
ਸੋ ਕਹਿੰਦੇ ਨੇ ਕਿ ਮੰਗਣਾ ਬਹੁਤ ਔਖਾ ਆ, ਜਿਹਨੇ ਕਦੀ ਕਿਸੇ ਦੇ ਅੱਗੇ ਹੱਥ ਨਾ ਅੱਡਿਆ ਹੋਏ, ਉਹਦੇ ਵਾਸਤੇ ਕਿਸੇ ਅੱਗੇ ਮੰਗ ਕਰਨੀ, ਉਮੀਦ ਰੱਖਣੀ, ਗੁਹਾਰ ਲਾਉਣੀ ਬਹੁਤ ਔਖਾ ਹੁੰਦਾ ਆ। ਪਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਆਪਣੇ ਦਾਨੀ ਸੱਜਣਾ ਅਤੇ ਸਮਾਜ ਸੇਵੀ ਸੰਸਥਾਵਾਂ ਨੂੰ ਬੇਨਤੀ ਕਰਾਂਗੇ ਕਿ ਇਸ ਵਿਧਵਾ ਭੈਣ ਦੀ ਬਾਂਹ ਜ਼ਰੂਰ ਫੜੀ ਜਾਏ, ਕਿਉਂਕਿ ਇਹਦਾ ਜਿਹੜਾ ਗੁਜ਼ਰ ਬਸਰ ਆ ਉਹ ਸਿਰਫ ਵਿਧਵਾ ਪੈਨਸ਼ਨ 'ਤੇ ਆ। ਦੋ ਲੜਕੀਆਂ ਇਹਨਾਂ ਦੀਆਂ ਕੁਆਰੀਆਂ ਨੇ ਔਰ ਇੱਕ ਲੜਕੀ ਇਹਨਾਂ ਦੀ ਵਿਆਹੀ ਹੋਈ ਆ ਔਰ ਇਹ ਭੈਣ ਵੀ ਆਪਣਾ ਕੰਮ ਕਾਰ ਨਹੀਂ ਕਰ ਸਕਦੀ, ਪਰ ਬਰਸਾਤ ਦੇ ਵਿੱਚ ਘਰ ਡਿੱਗ ਪੈਣਾ ਬਹੁਤ ਵੱਡੀ ਮੁਸੀਬਤ ਆ। ਸੋ ਅਸੀਂ ਵੀ ਦਾਨੀ ਸੱਜਣਾ ਨੂੰ ਬੇਨਤੀ ਕਰਾਂਗੇ ਕਿ ਇਸ ਭੈਣ ਦੀ ਬਾਂਹ ਜ਼ਰੂਰ ਫੜੀ ਜਾਏ। ਆਓ ਗੱਲਬਾਤ ਕਰਦੇ ਹਾਂ, ਸਾਡੇ ਨਾਲ ਇੱਕ ਭੈਣ ਜੀ ਹੋਰ ਮੌਜੂਦ ਨੇ, ਇਹਨਾਂ ਦੇ ਹੀ ਘਰ 'ਚ ਨੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ, ਬਰਸਾਤ ਦੇ ਦਿਨਾਂ 'ਚ ਇਹ ਜਿਹੜਾ ਤੁਹਾਡੇ ਘਰ ਜਿਹੜਾ ਢਹਿ ਢੇਰੀ ਹੋ ਗਿਆ ਆ, ਬਿਲਕੁਲ ਹੀ ਮਲਬਾ ਬਣ ਚੁੱਕਾ ਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਤਾਂ ਉਹਨਾਂ ਨੂੰ ਇਹੋ ਕਹਿਣਾ ਚਾਹਾਂਗੀ ਕਿ ਵੋਟਾਂ ਲੈਣ ਦੀ ਵਾਰੀ ਆ ਜਾਂਦੇ ਤੇ ਅੱਗੋਂ ਪਿੱਛੋਂ ਮਾੜੇ ਹਾਲਾਤਾਂ 'ਚ ਕੋਈ ਨਹੀਂ ਆਣ ਕੇ ਸਾਡੀ ਕੋਈ ਬਾਂਹ ਫੜਦਾ, ਨਾ ਕੋਈ ਪੁੱਛਦਾ ਹੀ ਆ ਕਿ ਤੁਸੀਂ ਕਿਸ ਹਾਲਾਤਾਂ 'ਚ ਰਹਿ ਰਹੇ ਹੋ। ਤੇ ਮੇਰੀ ਬੇਨਤੀ ਇਹੋ ਹੀ ਕਿ ਉਹਨਾਂ ਨੂੰ ਚਾਹੀਦਾ ਸਾਨੂੰ ਪੱਕੇ ਮਕਾਨ ਬਣਾ ਕੇ ਦੇਣ, ਸਾਨੂੰ ਸਿਰ 'ਤੇ ਛੱਤ ਚਾਹੀਦੀ ਆ। ਉਹਨਾਂ ਆਪਣੇ ਵਾਰੀ ਉਹਨਾਂ ਨੂੰ ਚੇਤਾ ਆ ਜਾਂਦਾ, ਜਦੋਂ ਵੋਟਾਂ ਲੈਣੀਆਂ ਉਦੋਂ ਸਾਰੇ ਹੀ ਆਉਂਦੇ ਨੇ, ਅੱਗੋਂ ਪਿੱਛੋਂ ਦੀਦੀ ਕੋਈ ਨਹੀਂ ਆਉਂਦਾ ਹੈਗਾ।
ਤੁਸੀਂ ਕੀ ਕੰਮ ਕਾਰ ਕਰਦੇ ਹੋ ਤੇ ਇਸ ਘਰ ਦੇ ਵਿੱਚ ਤੁਸੀਂ ਰਹਿ ਰਹੇ ਹੋ, ਤੁਸੀਂ ਕੀ ਲੱਗਦੇ ਹੋ ਇਹਨਾਂ ਦੇ?
ਇਹ ਮੇਰੇ ਜਠਾਣੀ ਲੱਗਦੇ, ਮੈਂ ਇਹਨਾਂ ਦੀ ਦਰਾਣੀ ਲੱਗਦੀ ਹਾਂ। ਹਾਂਜੀ, ਆਪਾਂ ਫਿਰ ਇਸ ਤਰ੍ਹਾਂ ਹੀ ਰਲ ਮਿਲ ਕੇ ਟਾਈਮ ਪਾਸ ਕਰਦੇ ਪਏ ਹਾਂ। ਸਾਨੂੰ ਦੀਦੀ ਇਹ ਆ ਕਿ ਚਲੋ ਸਾਡੇ ਕੋਲ ਕਿਰਾਇਆ ਭਾੜਾ ਵੀ ਬਾਹਰ, ਤੁਹਾਨੂੰ ਪਤਾ ਕਿਰਾਏ 'ਤੇ ਰਹਿਣਾ ਕਿਹੜਾ ਸੌਖਾ ਆ, ਤੇ ਸਾਡੇ ਸਿਰ 'ਤੇ ਆਪਣੀ ਛੱਤ ਹੋਵੇ ਤੇ ਚਲੋ ਵਧੀਆ ਆ। ਕਿਰਾਇਆ ਤਾਂ ਤੁਹਾਨੂੰ ਪਤਾ ਬਾਹਰੋਂ ਇੰਨੇ ਆਉਂਦੇ ਨਹੀਂ ਗੇ ਤੇ ਕਿਰਾਇਆ ਤਾਂ ਦੇਣਾ ਹੀ ਪੈਣਾ। ਅਸੀਂ ਤਾਂ ਇਹੋ ਹੀ ਕਹਿੰਦੇ ਕਿ ਬਾਰਿਸ਼ ਦੇ ਦਿਨਾਂ 'ਚ ਬਾਰਿਸ਼ ਦੇ ਨਾ ਹੀ ਆਇਆ ਕਰੇ ਤਾਂ ਚੰਗਾ, ਬਹੁਤ ਮੁਸੀਬਤ ਸਾਡੇ ਵਾਸਤੇ ਉਹ ਬਣ ਜਾਂਦੀ ਆ।
ਜਦੋਂ ਬਰਸਾਤਾਂ ਹੁੰਦੀ, ਕਿਉਂਕਿ ਇਸ ਵਾਰ ਜਿਹੜੀਆਂ ਨੇ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਬਰਸਾਤਾਂ ਹੋਈਆਂ ਨੇ, ਔਰ ਜਦੋਂ ਬਰਸਾਤ ਆਉਂਦੀ ਆ ਫਿਰ ਕਿਵੇਂ ਦਾ ਮਹਿਸੂਸ ਕਰਦੇ ਹੋ ਤੇ ਕਿਵੇਂ ਤੁਸੀਂ ਉਹ ਜਿਹੜਾ ਟਾਈਮ ਆ ਉਹ ਕਿਵੇਂ ਕੱਢਦੇ ਹੋ?
ਦੀਦੀ, ਉਹ ਤਾਂ ਸਾਨੂੰ ਪਤਾ ਤੇ ਜਾਂ ਸਾਡੇ ਮਾਲਕ ਨੂੰ ਪਤਾ ਜੀ ਕਿਵੇਂ ਅਸੀਂ ਇੱਥੇ ਰਹਿ ਰਹੇ ਹਾਂ। ਹਾਂਜੀ, ਬਹੁਤ ਹੀ ਮੁਸ਼ਕਿਲ ਅਸੀਂ ਟਾਈਮ ਪਾਸ ਕਰਦੇ ਹਾਂ। ਰਾਤਾਂ ਜਾਗ ਕੇ, ਬੱਦਲ ਮੀਂਹ ਬਾਰਿਸ਼ ਆਵੇ ਨਾ ਆਵੇ, ਬੱਦਲ ਹੁੰਦਾ ਤਾਂ ਸਾਡੀ ਜਾਨ ਮੁੱਠੀ 'ਤੇ ਬਣੀ ਹੁੰਦੀ ਕਿ ਪਤਾ ਨਹੀਂ ਕਿਹੜੇ ਵੇਲੇ ਬਾਰਿਸ਼ ਆ ਜਾਣੀ, ਕਿਹੜੇ ਵੇਲੇ ਢਹਿ ਢੇਰੀ ਹੋ ਜਾਣੇ ਆ।
ਹਾਂ, ਤੁਸੀਂ ਦੇਖ ਸਕਦੇ ਹੋ ਕਿ ਭੈਣ ਜੀ ਨੇ ਮਨ ਭਰ ਲਿਆ ਆਪਣਾ, ਕਿਉਂਕਿ ਇਹ ਇਸ ਗੱਲ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੇ ਕੁ ਮਜਬੂਰ ਨੇ ਔਰ ਸ਼ਾਇਦ ਮਾਇਆ ਪੱਖੋਂ ਵੀ, ਔਰ ਆਪਣੀ ਮਜਬੂਰੀ ਦੱਸ ਰਹੇ ਨੇ ਔਨ ਕੈਮਰਾ ਇਹ, ਔਰ ਗੁਹਾਰ ਲਗਾ ਰਹੇ ਨੇ ਕਿ ਸਾਡੀ ਮਦਦ ਕੀਤੀ ਜਾਏ। ਤੇ ਅਸੀਂ ਇਹਨਾਂ ਦਾ ਫੈਮਿਲੀ ਦਾ ਨੰਬਰ ਤੁਹਾਨੂੰ ਦੇਣ ਜਾ ਰਹੇ ਹਾਂ। ਤੁਸੀਂ ਸਿੱਧਾ, ਜਿਸ ਵੀ ਦਾਨੀ ਸੱਜਣ ਨੇ ਇਹਨਾਂ ਨਾਲ ਕੰਟੈਕਟ ਕਰਨਾ ਹੋਏ, ਉਹ ਸਿੱਧਾ ਕੰਟੈਕਟ ਕਰ ਸਕਦਾ ਹੈ। ਭੈਣ ਜੀ, ਤੁਸੀਂ ਆਪਣਾ ਕੋਈ ਮੋਬਾਈਲ ਨੰਬਰ ਬੋਲ ਦਿਓ ਜਿਹੜਾ ਕਿ ਤੁਹਾਨੂੰ ਜਿਨ੍ਹਾਂ ਨੇ ਜੇ ਕਿਸੇ ਨੇ ਤੁਹਾਡੀ ਬਾਂਹ ਫੜਨੀ, ਮਦਦ ਕਰਨੀ ਹੈ, ਤਾਂ ਜੋ ਉਹ ਤੁਹਾਡੀ ਮਦਦ ਕਰ ਸਕਣ।
ਹਾਂਜੀ, ਸਾਡਾ ਮੋਬਾਇਲ ਨੰਬਰ ਹੈ 97811 32764, 97811 32764।
ਸੋ ਉਹਨਾਂ ਨੇ ਮੋਬਾਇਲ ਨੰਬਰ ਭੈਣ ਜੀ ਨੇ ਆਪਣਾ ਜਿਹੜਾ ਆ ਉਹ ਆਪਣੇ ਮੂੰਹੋਂ ਬੋਲ ਦਿੱਤਾ ਹੈ। ਜਿਸ ਵੀ ਦਾਨੀ ਸੱਜਣ ਨੇ ਇਹਨਾਂ ਦੀ ਮਦਦ ਕਰਨੀ ਹੋਏ, ਉਹ ਜ਼ਰੂਰ ਫਤਿਹਗੜ੍ਹ ਚੂੜੀਆਂ ਵਾਰਡ ਨੰਬਰ 11 ਦੇ ਵਿੱਚ ਪਹੁੰਚ ਕੇ ਇਹਨਾਂ ਦੀ ਮਦਦ ਕਰ ਸਕਦਾ ਆ, ਤਾਂ ਜੋ ਇਹਨਾਂ ਦੇ ਸਿਰ ਦੀ ਛੱਤ ਪੈ ਸਕੇ ਔਰ ਇਹ ਆਪਣਾ ਗੁਜ਼ਰ ਬਸਰ ਵਧੀਆ ਤਰੀਕੇ ਕਰ ਸਕੇ।